ਏਕ ਸ਼ਾਮ ਸਿੱਧ ਜੋਗੀ ਦੇ ਨਾਮ ਸ਼੍ਰੀ ਸਿੱਧ ਜੋਗੀ ਬਾਬਾ ਬਾਲਕ ਨਾਥ ਸੇਵਾ ਦਲ ਕੁਰਾਲੀ ਦੇ ਵੱਲੋਂ ਸਬਜ਼ੀ ਮੰਡੀ ਕੁਰਾਲੀ ਦੇ ਵਿੱਚ ਜੋ ਸੋਲਾਂ ਮਾਰਚ ਨੂੰ ਜਾਗਰਣ ਹੋਣ ਜਾ ਰਿਹਾ, ਜਿਸ ਦੇ ਵਿੱਚ ਨੀਟਾ ਜੱਸਲ ਜੀ ਅਤੇ ਸੁੱਖਾ ਰਾਮ ਸਰੋਆ ਜੀ ਬਾਬਾ ਜੀ ਦਾ ਗੁਣਗਾਨ ਕਰਨਗੇ। ਸੋ ਇਸ ਸੰਬੰਧ ਦੇ ਵਿੱਚ ਅੱਜ ਬਾਲਾ ਸੁੰਦਰੀ ਮੰਦਰ ਬੱਸ ਸਟੈਂਡ ਕੁਰਾਲੀ ਤੋਂ ਜੋ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਅੱਜ ਇਸ ਸ਼ੋਭਾ ਯਾਤਰਾ ਤੁਸੀਂ ਦੇਖ ਰਹੇ ਹੋ, ਪਿੱਛੇ ਤਿਆਰੀਆਂ ਚੱਲ ਰਹੀਆਂ ਨੇ ਇਸ ਸ਼ੋਭਾ ਯਾਤਰਾ ਦੀਆਂ ਤੇ ਹੁਣ ਥੋੜੀ ਦੇਰ ਦੇ ਵਿੱਚ ਇਹ ਸ਼ੋਭਾ ਯਾਤਰਾ ਸ਼ੁਰੂ ਹੋਵੇਗੀ। ਅਸੀਂ ਤੁਹਾਨੂੰ ਸ਼ੋਭਾ ਯਾਤਰਾ ਦੀਆਂ ਝਲਕੀਆਂ ਵੀ ਦਿਖਾਵਾਂਗੇ ਅਤੇ ਜੋ ਸੰਗਤਾਂ ਪਹੁੰਚੀਆਂ ਨੇ ਉਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ। ਹਾਂਜੀ ਸਨੀ ਜੀ, ਜੈ ਬਾਬੇ ਦੀ।
ਜੈ ਬਾਬੇ ਦੀ ਵੀਰ ਜੀ, ਜੈ ਬਾਬੇ ਦੀ।
ਸੋ ਦਸਵਾਂ ਵਿਸ਼ਾਲ ਜੋ ਜਾਗਰਣ ਹੋਣ ਜਾ ਰਿਹਾ ਕੱਲ ਨੂੰ, ਅੱਜ ਇਹਦੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਸੋ ਕਿੱਥੋਂ ਕਿੱਥੋਂ ਇਹ ਹੋ ਕੇ ਸ਼ੋਭਾ ਯਾਤਰਾ ਅੱਜ ਜਾਵੇਗੀ?
ਇਹ ਸ਼ੋਭਾ ਯਾਤਰਾ ਵੀਰ ਜੀ ਬਾਲਾ ਸੁੰਦਰੀ ਮੰਦਿਰ ਤੋਂ ਹੋ ਕੇ ਜੀ ਪੂਰੇ ਸ਼ਹਿਰ ਦੀ ਪਰਿਕਰਮਾ ਕਰੇਗੀ ਜੀ ਵੀਰ ਜੀ, ਪੂਰੇ ਸ਼ਹਿਰ ਦੀ, ਪੂਰੇ ਪੂਰੇ ਸਾਰੇ ਦਾਣਾ ਮੰਡੀ, ਸਬਜ਼ੀ ਮੰਡੀ ਵੀ ਸਾਰੇ ਸਾਰੇ ਏਰੀਏ 'ਚ ਵੀਰ ਜੀ ਪਰਿਕਰਮਾ ਕਰੇਗੀ। ਹਾਂਜੀ ਸਾਰੇ।
ਕੱਲ੍ਹ ਨੂੰ ਜਿਹੜਾ ਜਾਗਰਣ ਹੋਣ ਜਾ ਰਿਹਾ ਉਹਦੇ 'ਚ ਕਿਹੜੀਆਂ ਕਿਹੜੀਆਂ ਪਾਰਟੀਆਂ ਕਿਹੜੇ ਕਿਹੜੇ ਮਤਲਬ ਕਿ ਆਪਣਾ ਬਾਬਾ ਜੀ ਦਾ ਗੁਣਗਾਨ ਕਰਨਗੇ?
ਕੱਲ ਵੀ ਜੀ ਨੀਟਾ ਜੱਸਾ ਲੈਣ ਪਾਰਟੀ ਵੀਰ ਜੀ ਤੇ ਸੁੱਖਾ ਰਾਮ ਸਰੋਆ ਜੀ, ਦੋ ਪਾਰਟੀਆਂ ਵੀਰ ਜੀ ਬਾਬਾ ਜੀ ਦਾ ਗੁਣਗਾਨ ਕਰਨਗੀਆਂ। ਇਹ ਦਸਵਾਂ ਵਿਸ਼ਾਲ ਜਾਗਰਣ ਹੈ ਬਾਬਾ ਬਾਲਕ ਨਾਥ ਜੀ ਦਾ ਜੀ।
ਹਾਂਜੀ ਨੀਟਾ ਜਸਲ ਜੀ, ਕੱਲ ਨੂੰ ਤੁਸੀਂ ਬਾਬਾ ਜੀ ਦਾ ਗੁਣਗਾਨ ਵੀ ਕਰਨਾ ਤੇ ਅੱਜ ਇਹ ਸ਼ਰਧਾ ਭਾਵਨਾ ਦੇ ਨਾਲ ਜੋਤ ਲੈ ਕੇ ਜੋ ਆਪਣੀ ਪਰਿਕਰਮਾ ਕੀਤੀ ਜਾ ਰਹੀ ਹੈ, ਇਹ ਕੀ ਕਹਿਣਾ ਤੁਹਾਡਾ, ਇਹਦੇ ਬਾਰੇ ਕੀ ਵਿਚਾਰ ਨੇ?
ਅੱਜ ਬਾਬਾ ਜੀ ਦੀ ਜੋਤ ਬਾਬਾ ਜੀ ਦੇ ਦਰਬਾਰ ਤੋਂ ਲਿਆਂਦੀ ਗਈ ਹੈ ਜੀ। ਪੂਰੇ ਸ਼ਹਿਰ ਦੀ ਪਰਿਕਰਮਾ ਕਰਨੀ ਹੈ ਜੋਤ ਲੈ ਕੇ ਜੀ। ਉਸ ਤੋਂ ਬਾਅਦ ਕੱਲ੍ਹ ਨੂੰ ਬਾਬਾ ਜੀ ਦਾ ਵਿਸ਼ਾਲ ਜਾਗਰਣ ਹੈ ਜੀ ਸਬਜ਼ੀ ਮੰਡੀ ਕੁਰਾਲੀ ਵਿਖੇ। ਜੈ ਬਾਬੇ ਦੇ ਸਾਰਿਆਂ ਨੂੰ ਜੀ।
ਜੈ ਬਾਬੇ ਜੈ ਬਾਬੇ ਦੀ।
ਜੈ ਬਾਬੇ ਦੀ ਜੀ।
ਇਤਿਕਾ ਜੀ, ਅੱਜ ਜੋ ਇਹ ਸ਼ੋਭਾ ਯਾਤਰਾ ਨਿਕਲਣ ਜਾ ਰਹੀ ਹੈ ਸਿੱਧ ਬਾਬਾ ਬਾਲਕ ਨਾਥ ਸੇਵਾ ਦਲ ਦੇ ਮਲ- ਵੱਲੋਂ, ਜੋ ਜਾਗਰਣ ਵੀ ਹੋਣ ਜਾ ਰਿਹਾ ਕੱਲ ਨੂੰ, ਤੇ ਅੱਜ ਇਹ ਸ਼ੋਭਾ ਯਾਤਰਾ ਬਾਰੇ ਕੀ ਕਹਿਣਾ ਤੁਹਾਡਾ?
ਬਹੁਤ ਕਿਰਪਾ ਹੈ ਬਾਬਾ ਜੀ ਦੀ, ਹਰ ਸਾਲ ਹੁੰਦਾ ਹੈ, ਦਸਵਾਂ ਜਾਗਰਣ ਹੋ ਰਿਹਾ ਹੈ, ਹੁਣ ਸ਼ੋਭਾ ਯਾਤਰਾ ਹੈ, ਸਾਰੇ ਲੋਕ ਆਏ ਹੋਏ ਹੈ, ਬਹੁਤ ਕਿਰਪਾ ਬਾਬਾ ਜੀ ਦੀ।
ਜੀ
ਸਾਰੇ ਪਹੁੰਚੋ, ਵੱਧ ਚੜ੍ਹ ਕੇ ਹਿੱਸਾ ਲਓ ਇਸ ਸ਼ੋਭਾ ਯਾਤਰਾ 'ਚ, ਜਾਗਰਣ 'ਚ।
ਜੀ, ਤੋ ਤੁਸੀਂ ਵੀ ਸਾਰੇ ਮਤਲਬ ਕਿ ਸ਼ੋਭਾ ਯਾਤਰਾ ਦੇ ਵਿੱਚ ਪਰਿਕਰਮਾ ਕਰੋਗੇ ਨਾਲ ਨਾਲ?
ਹਾਂਜੀ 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 ਜ਼ਰੂਰ, ਹਾਂਜੀ ਹਾਂਜੀ ਬਿਲਕੁਲ।
ਪੂਰੀ ਸ਼ੋਭਾ ਯਾਤਰਾ
ਸਾਰਿਆਂ ਨੂੰ ਕਹੂੰਗੀ ਕਿ ਸਾਰੇ ਪਹੁੰਚੇ, ਆਪਣੇ ਘਰ ਘਰ ਤੋਂ ਆਪਣਾ ਕੀਮਤੀ ਸਮਾਂ ਨਿਕਾਲ ਕੇ ਸ਼ੋਭਾ ਯਾਤਰਾ 'ਚ ਪਹੁੰਚੇ, ਜਾਗਰਣ 'ਚ ਪਹੁੰਚੇ।
ਜੀ।
ਅਟੂਟ ਲੰਗਰ ਵੀ ਵਰਤੂਗਾ। ਬਾਬਾ ਜੀ ਦੀ ਬਹੁਤ ਅਪਾਰ ਕਿਰਪਾ ਹੈ।
ਵਾਹ ਜੀ,
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹੈ, ਤੁਸੀਂ ਪਹੁੰਚਦੇ ਹਰ ਟਾਈਮ ਸਾਡਾ ਸਾਥ ਦਿੰਦੇ ਆ।
Thank you, thank you.
ਜੈ ਬਾਬੇ ਦੀ।
ਜੈ ਬਾਬੇ ਦੀ। ਜੈ ਜੈ ਬਾਬੇ ਦੀ ਜੀ।
ਜੈ ਬਾਬੇ ਦੀ ਜੀ।
ਹਾਂਜੀ, ਸੋ ਸ਼ੋਭਾ ਯਾਤਰਾ ਨਿਕਲਣ ਜਾ ਰਹੀ ਹੈ, ਸੋ ਤੁਸੀਂ ਵੀ ਨਾਲ ਨਾਲ ਬੜੀ ਸੇਵਾ ਭਾਵਨਾ ਦੇ ਨਾਲ, ਤੁਸੀਂ ਸ਼ਰਧਾ ਦੇ ਨਾਲ ਬਾਬਾ ਜੀ ਦੇ ਨਾਲ ਜੁੜੇ ਵੀ ਹੋਏ ਹੋ।
ਹਾਂਜੀ, ਬਾਬਾ ਬਾਲਕ ਨਾਥ ਜੀ ਦਾ ਦਸਵਾਂ ਜਾਗਰਣ ਹੈ ਜੀ। ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ, ਸਾਰੇ ਸਾਧ ਸੰਗਤ ਨਾਲ ਚੱਲੇ। Thank you ਜੀ, thank.
ਜੈ ਬਾਬੇ ਦੀ।
ਜੈ ਬਾਬੇ ਦੀ, ਜੈਕਾਰਾ ਪੌਣਾ ਹਾਰੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਅਸੀਂ ਸ਼ੋਭਾ ਯਾਤਰਾ ਲੈ ਕੇ ਜਾ ਰਹੇ ਹਾਂ ਜੀ।
ਹਾਂਜੀ।
ਬਾਲਾ ਸੁੰਦਰੀ ਤੋਂ ਨਿਕਲਣੀ ਹੈ, ਗੁਸਾਈ ਵਾਲੇ ਬਾਬਾ ਜੀ ਡੇਰੇ, ਉੱਥੇ ਜਾ ਕੇ ਫਿਰ ਅਸੀਂ ਵਾਪਸ ਆਣਾ ਇੱਥੇ। ਹਰ ਸਾਲ ਹੀ ਅਸੀਂ ਆਉਂਦੇ ਹਾਂ ਜੀ ਇੱਥੇ, ਬਹੁਤ ਧੂਮਧਾਮ ਨਾਲ ਅਸੀਂ ਆਪਣਾ ਪ੍ਰੋਗਰਾਮ ਦੇਖਦੇ ਹਾਂ ਤੇ ਮਨਾਉਂਦੇ ਹਾਂ।
ਜੀ ਜੀ, ਸੋ ਕੀਰਤਨ ਕਰਦੇ ਜਾਓਗੇ ਨਾਲ ਨਾਲ ਜੀ?
ਜੈ ਪੌਣਾ ਹਾਰੀ। ਹਾਂਜੀ, ਕੀਰਤਨ ਕਰਦੇ ਜਾਵਾਂਗੇ ਜੀ ਸਾਰੇ ਰਸਤੇ ਅਸੀਂ।
ਬਾਬਾ ਜੀ ਦੀਆਂ ਭੇਟਾਂ ਗਾਓਗੇ ਜੀ ਫੁੱਲ?
ਬਹੁਤ ਜੀ, ਬਹੁਤ ਬਹੁਤ ਖੁਸ਼ੀ ਹੈ ਸਾਨੂੰ।
ਜੀ
ਹਾਂਜੀ, ਹਰ ਸਾਲ ਇਦਾਂ ਹੀ ਹੁੰਦਾ ਬਣਾਵੇ ਤੇ ਜਦ ਤੱਕ ਜੀਏ, ਜਦ ਤੱਕ ਚੱਲਦਾ ਰਹੇ ਪ੍ਰੋਗਰਾਮ।
ਜੀ,
ਅਸੀਂ ਹਰ ਸਾਲ ਇਦਾਂ ਹੀ ਜਾਂਦੇ ਰਹੀਏ। ਜੈਕਾਰਾ ਪੌਣਾ ਹਾਰੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਪੌਣਾ ਹਾਰੀ ਦਾ, ਜੈਕਾਰਾ ਦੁੱਧਾ ਧਾਰੀ ਦਾ,
ਦੀ ਜਨਕਾਰ ਬਾਬਾ ਤੇਰੇ ਚਿਮਟੇ ਦੀ, ਓ ਚਿਮਟੇ ਦੀ ਜਨਕਾਰ ਬਾਬਾ ਤੇਰੇ ਚਿਮਟੇ ਦੀ, ਹੋ ਰਹੀ ਜੈ ਜੈਕਾਰ ਬਾਬਾ ਤੇਰੇ ਚਿਮਟੇ ਦੀ।
ਸ਼ੋਭਾ ਯਾਤਰਾ ਦੇ ਨਾਲ ਪਰਿਕਰਮਾ ਕੀਤੀ ਜਾ ਰਹੀ ਹੈ। ਸਾਰੇ ਸ਼ਹਿਰ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧਾਈਆਂ ਹੋਣ। ਸ਼੍ਰੀ ਸਿੱਧ ਬਾਬਾ ਬਾਲਕ ਨਾਥ ਸੇਵਾ ਦਲ ਵੱਲੋਂ A DHIMAN CHANNEL ਤੋਂ ਸਾਡਾ ਵੀਰ ਵੱਡੇ ਭਰਾ ਅਮਰਜੀਤ ਧੀਮਾਨ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਸਾਡਾ ਵੀਰ ਜਿੰਦਰ ਅੱਡਾ ਇੰਚਾਰਜ ਤੇ ਹਰਿੰਦਰ ਅੱਡਾ ਇੰਚਾਰਜ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਸਾਡੇ ਜਨਤਾ ਇਲੈਕਟ੍ਰੀਕਲ ਵਾਲੇ, ਮੋਰਿੰਡਾ ਰੋਡ ਜਨਤਾ ਇਲੈਕਟ੍ਰੀਕਲ ਵਾਲੇ, ਉਹ ਵੀ ਵੀਰਾਂ ਨੂੰ ਬਹੁਤ ਬਹੁਤ ਮੁਬਾਰਕ। ਤੇ ਵੀ ਕਰਿਆਨਾ ਸਟੋਰ, ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਕਰਦੇ ਆ। ਤੇ ਸਿੱਧ ਬਾਬਾ ਬਾਲਕ ਨਾਥ ਸੇਵਾ ਦਲ ਕੁਰਾਲੀ ਵਾਲੇ ਵੱਲੋਂ ਅੱਜ ਕੁਰਾਲੀ ਸ਼ਹਿਰ ਦੇ ਅੰਦਰ ਸ਼ੋਭਾ ਯਾਤਰਾ ਦੇ ਨਾਲ ਰਮਨ ਕੁਮਾਰ ਸੋਨੀ ਜੀ, ਪੰਕਜ ਬਾਬਾ ਜੀ।
ਹਾਂਜੀ, ਜੈ ਬਾਬੇ ਦੀ।
ਜੈ ਬਾਬੇ ਬਾਬਾ ਬਾਲਕ ਨਾਥ ਦੀ ਜੈ, ਬਾਬਾ ਪੌਣਾਹਾਰੀ ਦੀ ਜੈ।
ਜੀ। ਜੈ। ਸੋ ਅੱਜ ਸ਼ੋਭਾ ਯਾਤਰਾ ਆ ਰਹੀ ਹੈ, ਬਸ ਕੁਝ ਸਮੇਂ ਦੇ ਵਿੱਚ ਪਹੁੰਚਣ ਵਾਲੀ ਹੈ ਸਬਜ਼ੀ ਮੰਡੀ ਦੇ ਵਿੱਚ। ਸੋ ਤੁਸੀਂ ਇਹ ਸਾਰਿਆਂ ਨੇ ਮਤਲਬ ਰਲ ਮਿਲ ਕੇ ਜੋ ਪ੍ਰਸ਼ਾਦ ਦਾ ਲੰਗਰ ਵੀ ਲਗਾਇਆ, ਕੀ ਮਤਲਬ ਕਿ ਇਹਦੇ ਬਾਰੇ ਤੁਹਾਡੇ ਵਿਚਾਰ ਨੇ?
ਬਸ ਵਿਚਾਰ ਤਾਂ ਆਪਾਂ ਕੀ ਦੇਣੇ ਜੀ, ਬਾਬੇ ਦੇ ਵਿਚਾਰ ਹੈ, ਬਾਬੇ ਨੇ ਕਰਾ ਰਿਹਾ, ਬਾਬਾ ਹੀ ਕਰਾ ਰਿਹਾ, ਸਭ ਕਰਾ ਰਿਹਾ ਬਸ।
ਜੀ।
ਹਾਂ।
ਸੋ ਇਹ ਕਿੰਨਵਾਂ ਜਾਗਰਣ ਹੈ?
ਇਹ ਦਸਵਾਂ ਜਾਗਰਣ ਹੈ ਜੀ।
ਦਸਵਾਂ ਜਾਗਰਣ, ਠੀਕ ਹੈ ਜੀ।
ਹਾਂਜੀ। ਹਾਂਜੀ।
ਸੋ ਇਹ ਜਿਹੜੀ ਸ਼ੋਭਾ ਯਾਤਰਾ ਮਤਲਬ ਕਿ ਕਿੱਥੇ ਕਿੱਥੇ ਜਾਣੀ ਹੈ ਪਤਾ ਜੀ?
ਇਹ ਬੱਸ ਸਟੈਂਡ ਤੋਂ ਸ਼ੁਰੂ ਹੋ ਗਏ, ਸਾਰੇ ਮੇਨ ਬਾਜ਼ਾਰ ਚੋਂ ਘੁੰਮ ਕੇ ਫਿਰ ਇੱਥੇ ਬੱਸ ਸਟੈਂਡ ਕੋਲੇ ਖਤਮ ਹੋਏਗਾ।
ਜੀ ਬੱਸ ਸਟੈਂਡ ਤੇ ਆਣਾ, ਠੀਕ ਹੈ ਜੀ।
ਹਾਂ।
ਹਾਂਜੀ ਹਨੀ ਜੀ, ਕੀ ਕਹਿਣਾ ਤੁਹਾਡਾ?
ਬਸ ਜੀ, ਬਾਬਾ ਜੀ ਸੇਵਾ ਵਿੱਚ ਹਾਜ਼ਰ ਅਸੀਂ ਸੇਵਾ ਕਰ ਰਹੇ ਹਾਂ ਬਸ ਜੀ, ਆਹੀ ਰਾਹ ਸਾਡੀ।
ਜੀ ਬਿਲਕੁਲ ਜੀ। ਜੀ, ਸੋ ਤੁਸੀਂ ਵੀ ਹਰ ਸਾਲ ਬਹੁਤ ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰਦੇ ਰਹਿੰਦੇ ਆ ਜੀ।
ਸੇਵਾ ਕਰਦੇ ਹਾਂ ਜੀ, ਸੇਵਾ ਕਰਦੇ ਹਾਂ ਜੀ। ਹਾਂਜੀ।
ਸੋ ਕੱਲ੍ਹ ਨੂੰ ਜਾਗਰਣ ਦੇ ਵਿੱਚ ਕਿਹੜੇ ਕਿਹੜੇ ਮਤਲਬ ਕਿ ਆਪਣਾ ਕਲਾਕਾਰ ਨੇ ਜਿਹੜੇ ਬਾਬਾ ਜੀ ਦਾ ਗੁਣਗਾਨ ਕਰਨਗੇ?
ਇਹ ਨੀਟਾ ਜੱਸਲ ਹੈ ਜੀ, ਆਪਣਾ ਸੁੱਖਾ ਰਾਮ ਸਰੋਇਆ ਜੀ।
ਜੀ। ਜੀ
ਹਾਂਜੀ ਹਾਂਜੀ।
ਮੇਨ ਕਲਾਕਾਰ ਸੁੱਖਾ ਰਾਮ ਸਰੋਆ ਹੈ।
ਦੋ ਜੀ।
ਹਾਂਜੀ, ਨਾਲ ਨੀਟਾ ਜੱਸਲ ਵੀ ਬੋਲਣਗੇ।
ਓਕੇ ਜੀ। ਟਾਈਮਿੰਗ ਕੀ ਹੈ ਇਹਨਾਂ ਦੀ?
ਟਾਈਮਿੰਗ ਅੱਠ ਵਜੇ ਸ਼ੁਰੂ ਹੋ ਗਏ,
ਟਾਈਮਿੰਗ ਅੱਠ ਵਜੇ ਤੋਂ ਲੈ ਕੇ ਜੀ, ਅੱਠ ਵਜੇ ਸ਼ੁਰੂ ਹੋ ਜਾਣਾ।
ਜੀ,
ਜਬ ਤੱਕ ਬਾਬੇ ਦੀ ਇੱਛਾ ਹੈ ਤਬ ਤੱਕ ਚੱਲੇਗਾ।
ਚੱਲੀ ਜਾਏਗਾ, ਠੀਕ ਹੈ ਜੀ।
ਹਾਂ, ਲੰਗਰ ਵੀ ਲੰਗਰ ਵੀ ਪੂਰਾ ਚੱਲੇਗਾ।
ਜੈ ਲੰਗਰ ਵੀ ਚੱਲੂਗਾ ਜੀ।
ਹਾਂ, ਪੂਰਾ ਲੰਗਰ ਚੱਲੇਗਾ।
ਠੀਕ ਹੈ ਜੀ।
ਹੂੰ।
ਤੇ ਸਾਡੇ ਪੱਤਰਕਾਰ ਸਾਹਿਬਾਨ ਜੱਗੂ ਵੀਰ ਸਾਡਾ ਔਰ ਅਮਰਜੀਤ ਧੀਮਾਨ ਜੀ, ਸਾਰੇ ਵੀਰਾਂ ਦਾ ਧੰਨਵਾਦ ਕਰਦੇ ਹਾਂ। ਇਲੈਕਟ੍ਰੋਨਿਕ ਮੀਡੀਆ ਉਦੇ ਕੁਮਾਰ ਜੀ, ਕੁਮਾਰ ਇਲੈਕਟ੍ਰੋਨਿਕਸ ਵਾਲੇ, ਇਹਨਾਂ ਬਹੁਤ ਬਹੁਤ ਧੰਨਵਾਦ, ਬੜੀ ਮਿਹਰਬਾਨੀ। ਸਨੀ ਸ਼ਿਵ ਓਮ।
ਆਹ ਬਾਤ
ਜੈ ਬਾਬੇ ਦੀ ਜੀ।
ਰਮਨ ਜੀ, ਅੱਜ ਜੋ ਇਹ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਆ, ਤੁਸੀਂ ਵੀ ਬਾਬਾ ਜੀ ਦੇ ਬੜੇ ਅੱਛੇ ਭਗਤ ਹੋ, ਸੋ ਕੀ ਮਤਲਬ ਕਿ ਇਹਦੇ ਵਿਚਾਰ ਹੈ ਤੁਹਾਡੇ ਇਹ?
ਇਹ ਵਿਸ਼ਾਲ ਸ਼ੋਭਾ ਯਾਤਰਾ ਜਿਹੜਾ ਕਿ ਕੱਲ ਨੂੰ ਮਿਤੀ ਸੋਲਾਂ ਮਾਰਚ ਨੂੰ ਸਬਜ਼ੀ ਮੰਡੀ ਵਿਖੇ ਜਾਗਰਣ ਹੋਣਾ ਹੈ, ਉਹਨੂੰ ਮੁੱਖ ਰੱਖਦੇ ਹੋਏ ਕੱਢੀ ਜਾ ਰਹੀ ਹੈ। ਜਿਹੜੀ ਕਿ ਆਪਾਂ ਜੋਤ ਦੀ ਪਰਿਕਰਮਾ ਕਰ ਰਹੇ ਹਾਂ, ਇਹ ਬਾਬਾ ਜੀ ਦੇ ਦਰਬਾਰ ਸ਼ਾਹਤਲਾਈ ਦਿਓੜ ਸਿੱਧ ਗੁਫਾ ਤੋਂ ਲੈ ਕੇ ਆਂਦੀ ਹੋਈ ਹੈ।
ਓਕੇ ਜੀ
ਜੀ ਜੀ ਤੇ ਆਪਾਂ ਨੇ ਇਹ ਸ਼ੋਭਾ ਯਾਤਰਾ ਮਾਤਾ ਬਾਲਾ ਸੁੰਦਰੀ ਮੰਦਿਰ ਤੋਂ ਸ਼ੁਰੂ ਕੀਤੀ ਹੈ ਜੀ।
ਜੀ
ਬਜਾ ਸਾਰੇ ਬਾਜ਼ਾਰ ਨੂੰ ਹੁੰਦੇ ਹੋਏ ਪੂਰੇ ਕੁਰਾਲੀ ਸ਼ਹਿਰ ਦੀ ਪਰਿਕਰਮਾ ਕਰੇਗੀ।
ਜੀ। ਸੋ ਗੁਣਗਾਨ ਕਿਹਨਾਂ ਨੇ ਕਰਨਾ ਹੈ?
ਜੀ ਜੀ। ਸੋ ਜੋ ਜਾਗਰਣ ਵਿੱਚ ਗੁਣਗਾਨ ਕਰਨਾ ਹੈ, ਨੀਟਾ ਜੱਸਲ ਐਂਡ ਪਾਰਟੀ ਕੁਰਾਲੀ ਵਾਲੇ ਕਰਨਗੇ ਤੇ ਉਹਨਾਂ ਤੋਂ ਬਾਅਦ ਸੁੱਖਾ ਰਾਮ ਸਰੋਆ ਜੀ ਐਂਡ ਪਾਰਟੀ ਰਾਹੋਂ ਵਾਲੇ ਕਰਨਗੇ ਜੀ।
ਜੀ, ਜੈ ਬਾਬੇ ਦੀ।
ਜੀ ਜੀ। ਜੈ ਬਾਬੇ ਦੀ, ਜੈ ਬਾਬੇ ਦੀ।
ਜੀ ਵੀਰ ਜੀ, ਅੱਜ ਪਾਣੀ ਦਾ ਇਹ ਪ੍ਰਸ਼ਾਦ ਲਗਾਇਆ ਗਿਆ, ਜੋ ਸ਼ੋਭਾ ਯਾਤਰਾ ਚੱਲ ਰਹੀ ਹੈ ਤੁਸੀਂ ਸੰਗਤਾਂ ਦੀ ਪਿਆਸ ਬੁਝਾਉਣ ਦੇ ਲਈ, ਸੋ ਕੀ ਕਹਿਣਾ ਤੁਹਾਡਾ?
ਬਾਈ ਬਾਬਾ ਜੀ ਦੀ ਕਿਰਪਾ ਹੈ, ਪੌਣਾ ਜੈਕਾਰਾ ਬਾਬਾ ਪੌਣਾ ਰਿਹਾ, ਬਹੁਤ ਸਾਚੇ ਦਰਬਾਰ ਕੀ ਜੈ।
ਜੀ
ਇਹ ਬਾਬਾ ਜੀ ਦੇ ਯਾਤ- ਇਹ ਭਗਤ ਹੈ, ਸਭ ਨੂੰ ਪਿਆਸ ਤੋਂ ਆਪਣਾ ਜਲ ਪਿਲਾਇਆ ਜਾ ਰਿਹਾ ਹੈ।
ਬਿਲਕੁਲ ਜੀ।
ਹਾਂਜੀ, ਇਹ ਬਾਕੀ ਏਦਾਂ ਹੀ ਆਪਣਾ ਚੱਲਦੇ ਹਰ ਸਾਲ ਏਦਾਂ ਹੀ ਲਗਾਉਂਦੇ ਰਹਿਣ ਬਾਬਾ ਜੀ ਕਿਰਪਾ।
ਜੀ, ਸੋ ਜਿੰਨੀਆਂ ਵੀ ਮਤਲਬ ਕਿ ਸ਼ੋਭਾ ਯਾਤਰਾ ਆਉਂਦੀਆਂ ਨੇ, ਨਗਰ ਕੀਰਤਨ ਆਉਂਦਾ, ਤੁਹਾਡੇ ਵੱਲੋਂ ਮਤਲਬ ਕਿ ਇਹ ਲੰਗਰ ਲਗਾਇਆ ਹੀ ਜਾਂਦਾ ਹੈ?
ਹਾਂ ਹਾਂਜੀ, ਇਹ ਬਾ- ਮਤਲਬ ਜਲ ਦਾ ਲੰਗਰ ਲਗਾਇਆ ਜਾਂਦਾ ਹੈ ਗਰਮੀ ਕਰਕੇ ਆਪਣਾ ਬਹੁਤ ਵਧੀਆ ਅਰੇਂਜਮੈਂਟ, ਬਾਬਾ ਜੀ ਦੀ ਕਿਰਪਾ ਹੋਣੀ ਚਾਹੀਦੀ ਹੈ।
ਜੀ।
ਬਹੁਤ ਬਹੁਤ ਸ਼ੁਕਰੀਆ।
ਜੀ, ਧੰਨਵਾਦ।
ਧੰਨਵਾਦ, thank you ਜੀ।
ਕੀ ਨਾਮ ਹੈ ਤੁਹਾਡਾ?
ਮਨਨ ਮਨਚੰਦਾ।
ਜੈ ਬਾਬੇ ਦੀ।
ਬਾਬਾ ਬਾਲਕ ਨਾਥ ਜੀ ਜੈ।
ਜੈ। ਸੋ ਤੁ ਇਹ ਸ਼ੋਭਾ ਯਾਤਰਾ ਆ ਰਹੀ ਹੈ, ਤੁਸੀਂ ਕਿਹੜੀ ਸੇਵਾ ਕਰ ਰਹੇ ਇੱਥੇ?
ਜਲ ਦੀ।
ਜਲਦੀ। ਅੱਛਾ, ਹਰ ਵਾਰੀ ਕਰਦੇ ਆ? ਹਰ ਵਾਰ ਕਰਦੇ ਆ?
ਹਾਂਜੀ।
ਠੀਕ ਹੈ, ਜੈ ਬਾਬੇ ਦੀ।
ਜੈ ਬਾਬੇ ਦੀ।
ਮਾਤੂ ਰਾਮ ਹਲਵਾਈ ਵੱਲੋਂ ਬਹੁਤ ਸਾਰਾ ਮਾਣ ਦਿੱਤਾ ਜਾ ਰਿਹਾ ਹੈ। ਸੋ ਅਸੀਂ ਸਾਰੇ ਆਪਣੇ ਦਿਨੇਸ਼ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ। ਦਿਨੇਸ਼ ਜੀ ਦਾ ਇੱਕ ਨਾਮ ਹੈ, ਮਾਤੂ ਰਾਮ ਦੀ ਹੱਟੀ ਬਹੁਤ ਮਸ਼ਹੂਰ ਹੈ। ਇੱਥੇ ਦੇ ਬ੍ਰੈਡ ਪਕੌੜੇ ਬਹੁਤ ਮਸ਼ਹੂਰ ਹੈ। ਠੀਕ ਹੈ ਜੀ।
ਜੀ ਦਿਨੇਸ਼ ਜੀ, ਸ਼ੋਭਾ ਯਾਤਰਾ ਚੱਲ ਰਹੀ ਹੈ ਬਾਜ਼ਾਰ ਦੇ ਵਿੱਚ, ਤੁਸੀਂ ਹਰ ਵਾਰ ਇਹ ਪ੍ਰਸ਼ਾਦ ਲਾਉਂਦੇ ਹੋ, ਲੰਗਰ ਲਾਉਂਦੇ ਹੋ, ਸ਼ੋਭਾ ਯਾਤਰਾ ਦੇ ਜੋ ਸੰਗਤਾਂ ਜਾ ਰਹੀਆਂ ਨੇ।
ਬਸ ਕੁਛ ਨਹੀਂ, ਅਸੀਂ ਕੌਣ ਹੁੰਦੇ ਲਾਉਣ ਵਾਲੇ, ਬਸ ਬਾਬੇ ਦੀ ਮਿਹਰ ਹੈ ਜੀ, ਸਾਮੀ ਜੀ ਮਹਾਰਾਜ ਦੀ ਮਿਹਰ ਹੈ ਜੀ।
ਜੀ ਵਾਹ ਜੀ ਵਾਹ,
ਬਹੁਤੇ ਕਰਕੇ ਬਸ ਆਪਾਂ ਕਰਦੇ ਹਾਂ ਜੀ, ਥੋੜ੍ਹਾ ਬਹੁਤਾ ਜਿਹੜਾ ਤਿਲ ਫੋਲਾ ਪਾ ਦਈਦਾ ਜੀ, ਕਰ ਦਈਦਾ ਜੀ।
ਕਰ ਦਿੰਦੇ ਆ। ਠੀਕ ਹੈ ਜੀ। ਸੋ ਰਮਨ ਜੀ, ਕਾਫੀ ਸੇਵਾ ਇਹਨਾਂ ਦੀ, ਹਰ ਕੋਈ ਵੀ ਸ਼ੋਭਾ ਯਾਤਰਾ ਆਉਂਦੀ ਹੈ, ਨਗਰ ਕੀਰਤਨ ਆਉਂਦਾ, ਤਾਂ ਇਹਨਾਂ ਦੇ ਵੱਲੋਂ ਕੁਛ ਨਾ ਕੁਛ ਭੇਟ ਕੀਤਾ ਜਾਂਦਾ ਸੰਗਤ ਦੇ ਲਈ।
ਹਾਂਜੀ ਹਾਂਜੀ, ਇਹ ਹਰ ਵਾਰ ਕਰਦੇ ਨੇ ਜੀ ਸੇਵਾ। ਸੋ ਧੰਨਵਾਦ ਕਰਦੇ ਹਾਂ ਸਾਰੇ ਕਲੱਬ ਵੱਲੋਂ ਦਿਨੇਸ਼ ਵੀਰ ਜੀ ਦਾ ਬਹੁਤ ਬਹੁਤ ਧੰਨਵਾਦ, ਇਹਨਾਂ ਨੇ ਜੋ ਵੀ ਸੇਵਾ ਲਗਾਈ ਹੈ ਜੀ। ਜੈ ਬਾਬੇ ਦੀ।
ਜੈ ਬਾਬੇ ਦੀ।
ਜੈ ਬਾਬੇ ਦੀ।
ਬੋਲੋ
ਜੈ ਬਾਬੇ ਦੀ।
ਜੈ ਬਾਬੇ
ਬਾਬਾ ਲਾਲ ਜੀ।
ਜੈ ਬਾਬੇ।
ਜੈ ਬਾਬੇ ਦੀ। ਰਾਮ ਚੰਦਰ ਹਾਂਜੀ।
ਹਾਂ।
ਯਾਤਰਾ ਕਿਹੜੀ ਹੈ, ਸਾਨੂੰ ਬਹੁਤ ਵਧੀਆ ਲੱਗੀ ਹੈ। ਬਾਬਾ ਜੀ ਦੇ ਜਾਗਰਣ ਵੀ ਬਹੁਤ ਵਧੀਆ ਹੋਊਗਾ। ਧੰਨਵਾਦ।
ਹਾਂਜੀ, ਗੁਰਪ੍ਰੀਤ ਸਿੰਘ ਬਿੱਲਾ ਜੀ, ਜੈ ਬਾਬੇ ਦੀ।
ਜੈ ਬਾਬੇ ਦੀ ਜੀ।
ਜੈ ਬਾਬੇ ਦੀ। ਸੋ ਸਿੱਧ ਜੋਗੀ ਬਾਬਾ ਬਾਲਕ ਨਾਥ ਜੀ ਦੀ ਜੋ ਅੱਜ ਸ਼ੋਭਾ ਯਾਤਰਾ ਆ ਰਹੀ ਹੈ, ਤੁਹਾਡੇ ਵੱਲੋਂ ਇਹ ਪ੍ਰਸ਼ਾਦ ਲਗਾਇਆ ਜਾ ਰਿਹਾ ਹੈ, ਕਿਹੜੇ ਕਿਹੜੇ ਪਦਾਰਥਾਂ ਦਾ ਪ੍ਰਸ਼ਾਦ ਲਗਾਇਆ ਗਿਆ?
ਸੋ ਇਹ ਪ੍ਰਸ਼ਾਦ ਪਾਣੀ ਦੀ ਸੇਵਾ ਹੈ ਜੀ ਸ਼੍ਰੀ ਕ੍ਰਿਸ਼ਨ ਇੰਟਰਪ੍ਰਾਈਜ਼ ਚਨਾਲੋ ਵੱਲੋਂ, ਤੇ ਕੀਨੂਆਂ ਦੀ ਸੇਵਾ ਹੈ, ਖੀਰ ਦੀ ਸੇਵਾ ਜੀ।
ਜੀ ਜੀ
ਹਾਂਜੀ, ਇਹ ਸਾਰੇ ਰਲ ਕੇ ਕਰ ਰਹੇ ਹਾਂ ਜੀ, ਕਿਉਂਕਿ ਪਰਮਾਤਮਾ ਕਹਿੰਦਾ ਵੀ ਤੂੰ ਮੇਰੇ ਵੱਲ ਚੱਲ ਕੇ ਦੇ, ਤੇਰੇ ਸਾਰੇ ਮਾਰਗ ਨਾ ਖੋਲ੍ਹਣ ਤਾਂ ਗੱਲ ਕਰੀ।
ਜੀ।
ਕਿਉਂਕਿ ਜਦੋਂ ਤੋਂ ਸਾਡੇ ਮਹੱਲੇ ਦੇ ਸਾਡੇ ਮਹਾਤਮਾ ਜੀ ਆਏ ਆ, ਮੈਂ ਨਾਲ ਇੱਕੋ ਗੱਲ ਕਹਿੰਦਾ ਹੁੰਦਾ, ਕੋਈ ਕੋਈ ਆਖਦਾ ਰੱਬ ਦਾ ਰੂਪ ਇਹਨਾਂ ਨੂੰ, ਕੋਈ ਰੱਬ ਦਾ ਇਹਨਾਂ ਨੂੰ ਵਜ਼ੀਰ ਆਖੇ, ਕੋਈ ਆਖਦਾ ਰੱਬ ਦਾ ਰੂਪ ਇਹਨਾਂ ਨੂੰ, ਕੋਈ ਰੱਬ ਦਾ ਇਹਨਾਂ ਨੂੰ ਵਜ਼ੀਰ ਆਖੇ, ਰੱਬ ਵੀ ਇਹਨਾਂ ਦਾ ਕਿਹਾ ਮੋੜਦਾ ਨਾ, ਗੱਲ ਮੌਜ ਵਿੱਚ ਜੋ ਫਕੀਰ ਆਖੇ।
ਵਾਹ
ਸੋ ਥੋੜ੍ਹੇ ਦਿਨ ਪਹਿਲਾਂ ਅਸੀਂ ਇਹਨਾਂ ਨਾਲ ਗੱਲ ਕਰੀ ਸੀ ਵੀ ਪ੍ਰਭਾਤ ਫੇਰੀ ਉਰੇ ਆਉਣੀ ਹੈ, ਭੰਡਾਰਾ ਲਗਾਉਣਾ। ਇਹ ਕਹਿੰਦਾ ਕੋਈ ਗੱਲ ਨਹੀਂ, ਕਰ ਲਓ।
ਜੀ
ਸੋ ਇਹ ਸਾਨੂੰ ਨਹੀਂ ਪਤਾ ਵੀ ਕਿੱਦਾਂ ਹੋਇਆ, ਕਿਹਨੇ ਕੀਤਾ, ਸਭ ਨੇ ਥੋੜ੍ਹਾ ਥੋੜ੍ਹਾ ਸਹਿਯੋਗ ਕਰਕੇ ਵੀ ਅਸੀਂ ਐਡਾ ਭੰਡਾਰਾ ਕੀਤਾ। ਜਦੋਂ ਤੱਕ ਬਾਬਾ ਜੀ ਉਰੇ ਰਹਿਣਗੇ, ਅਸੀਂ ਇੱਦਾਂ ਹੀ ਭੰਡਾਰੇ ਕਰਦੇ ਰਹਾਂਗੇ ਜੀ।
ਜੀ। ਓਕੇ। ਸੋ ਬਾਬਾ ਜੀ, ਇਹ ਬਹੁਤ ਵੱਡੀ ਸੇਵਾ ਹੈ ਤੁਹਾਡੀ। ਸੋ ਖੀਰ ਦਾ ਲੰਗਰ, ਆਪਣਾ ਕੀਨੂਆਂ ਦਾ, ਪਾਣੀ ਦਾ, ਜਿੰਨੀਆਂ ਵੀ ਤਕਰੀਬਨ ਸ਼ੋਭਾ ਯਾਤਰਾ ਜਾਂ ਨਗਰ ਕੀਰਤਨ ਆਉਂਦੇ ਨੇ, ਤੁਸੀਂ ਇਹ ਮਤਲਬ ਕਿ ਲੰਗਰ ਜ਼ਰੂਰ ਲਗਾਉਂਦੇ ਹੋ।
चाहे राम राम सब भक्तों को।
ਜੀ।
ये पैसा आप लोग देते हो, ये पैसा मैं कहीं जोड़ के नहीं ले आता, दस दस जोड़ के बीस बीस जोड़ के ये भंडारा करता रहता हूँ। और ये मेरे गुरु का कहना है, ये भंडारा करता रही हूँ। क्यों इना पैसा लेकर कोई आया ना जाएगा। कुरारी वालों का सबसे बड़ा भक्त सब है। ये पैसे देने वाले प्यार से पैसे देते हैं, वही जोड़ के भंडारा करता हूँ। यही बच्चों की कृपा है। जय बाबा की।
ਜੈ ਬਾਬਾ। ਹਾਂਜੀ ਗੁਰਪ੍ਰੀਤ ਜੀ।
ਸੋ ਇਹਦੇ 'ਚ ਮੈਂ ਸਨੀ ਭਾਜੀ ਦਾ ਵੀ ਧੰਨਵਾਦ ਕਰਦਾ। ਸੋ ਸਿੱਧ ਜੋਗੀ ਸੇਵਾ ਦਲ ਹੈ, ਇਹਨਾਂ ਦੀ ਜਿਹੜੀ ਟੀਮ ਹੈ ਉਹ ਬਹੁਤ ਹੀ ਵਧੀਆ ਕੰਮ ਕਰ ਰਹੀ ਹੈ।
ਜੀ
ਠੀਕ ਹੈ, ਇਹ ਜਿਹੜਾ ਕਿਉਂਕਿ ਚੇਤ ਦਾ ਮਹੀਨਾ ਚੱਲ ਰਿਹਾ, ਬਹੁਤ ਇੱਦਾਂ ਭਗਤ ਹੈ ਜਿਹੜੇ ਬਾਬੇ ਦੇ ਦਰਬਾਰ 'ਤੇ ਨਹੀਂ ਜਾ ਸਕਦੇ।
ਜੀ
ਸੋ ਇਹ ਜਿਹੜੀ ਜੋਤ ਹੈ ਰਾਤ ਉੱਥੋਂ ਲੈ ਕੇ ਆਏ ਹੈ, ਸੋ ਅੱਜ ਸਾਰੇ ਸ਼ਹਿਰ ਦੀ ਪਰਿਕਰਮਾ ਕਰ ਰਹੀ ਹੈ। ਠੀਕ ਹੈ, ਇਹਦੇ ਸਾਰੇ ਸ਼ਹਿਰ ਵਾਸੀਆਂ ਦਾ ਬਹੁਤ ਸਹਿਯੋਗ ਹੈ, ਸਾਰੇ ਸ਼ਹਿਰ ਵਾਸੀਆਂ ਦਾ ਸਹਿਯੋਗ ਕਰ ਰਹੇ ਹੈ। ਸੋ ਜਿਹੜੀ ਪਾਰਟੀ ਹੈ ਇਹਨਾਂ ਦੀ, ਕਲੱਬ ਹੈ, ਇਹ ਇਹ ਇੰਨੇ ਕੁ ਵਧੀਆ ਤਰੀਕੇ ਨਾਲ ਕੰਮ ਕਰ ਰਿਹਾ ਵੀ ਹਰੇਕ ਜਿਹੜਾ ਵੀ ਭਗਤ ਆ ਸੇਵਾਦਾਰ, ਉਹ ਆਪਣੀ ਆਪਣੀ ਸੇਵਾ ਬਹੁਤ ਤਰੀਕੇ ਨਾਲ ਨਿਭਾ ਰਿਹਾ। ਸੋ ਇੱਦਾਂ ਸਾਡੇ ਭਗਤ ਜੀ ਹੈ, ਇਹ ਵੀ ਬੜੇ ਅਕਾਲ ਪੁਰਖ ਦੇ ਨਾਲ ਜੁੜੇ ਹੋਏ ਹਾਂ। ਸੋ ਸੱਤ ਤਰੀਕ ਨੂੰ ਉਰੇ ਭੰਡਾਰਾ ਕਰਕੇ ਪੈਦਲ ਜਾ ਰਹੇ ਹਾਂ, ਅਯੋਧਿਆ ਜਾ ਰਹੇ ਹਾਂ ਰਾਮ ਮੰਦਰ, ਉਰੇ ਤੋਂ ਪੈਦਲ ਜਾਵਾਂਗੇ।
ਅੱਛਾ ਜੀ। ਜੀ ਜੀ ਬਾਬਾ ਜੀ।
ਸੋ ਮੈਂ ਤੁਹਾਡੇ ਚੈਨਲ ਰਾਹੀਂ ਸੰਗਤ ਸੂਚਿਤ ਕਰ ਵੀ ਕਿਤੇ ਵੀ ਪਰਮਾਤਮਾ ਮਹਾਤਮਾ ਜੀ ਮਿਲਦੇ ਆ, ਇਹਨਾਂ ਦੀ ਕੋਈ ਵੀ ਕੋਈ ਦੁੱਧ ਦੀ ਸੇਵਾ ਦੇਣਾ ਚਾਹੁੰਦਾ, ਇਹਨਾਂ ਨੂੰ ਕੋਈ ਫਲ ਫਰੂਟ ਦਿੱਤਾ ਜ਼ਰੂਰ ਦਿਓ, ਕਿਉਂਕਿ ਇਹਨਾਂ ਨੇ ਪੈਦਲ ਜਾਣਾ ਹੈ, ਉੱਥੇ ਇੱਕ ਅੱਧਾ ਮਹੀਨਾ ਲਾ ਕੇ ਫਿਰ ਵਾਪਸ ਸਾਡੇ ਕੋਲ ਉਰੇ ਕੁਰਾਲੀ ਆਉਣਗੇ ਜੀ।
ਜੀ, ਪੈਦਲ ਹੀ ਆਉਣਗੇ?
नहीं, पैदल।
ਨਹੀਂ, ਪੈਦਲ ਨਹੀਂ ਆਉਣਾ, ਜਾਣਾ ਪੈਦਲ ਹੈ ਜੀ, ਪੈਦਲ ਜਾਣਗੇ ਜੀ।
ਜਾਣਾ ਪੈਦਲ ਹੈ ਜੀ, ਤੇ ਵਾਪਸ
ਘੱਟੋ ਘੱਟ ਇਹਨਾਂ ਨੂੰ ਵੀਹ ਪੱਚੀ ਦਿਨ ਲੱਗ ਜਾਣਗੇ ਜਾਣ ਨੂੰ, ਠੀਕ ਹੈ ਜੀ।
ਜੀ।
ਅਤੇ ਉਦੋਂ ਆਉਂਗੇ, ਉਹਦੇ ਬਾਅਦ ਬਾਏ ਟ੍ਰੇਨ ਆਉਣਗੇ ਜੀ।
ਓਕੇ ਜੀ, ਜੈ ਬਾਬੇ।
ਜੀ, ਜੈ ਬਾਬੇ ਦੀ।